ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੱਚਾ ਸੌਦਾ ਸਾਖੀ ਬਾਰੇ ਜਾਣਕਾਰੀ ਦਿਆਂਗੇ। ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਕ ਵਾਰ ਆਪ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਆਪ ਨੂੰ ਦੁਨਿਆਵੀ ਕੰਮਾਂ ਵਿੱਚ ਲਗਾਉਣ ਲਈ 20 ਰੁਪਏ ਦਿੱਤੇ ਅਤੇ ਆਪ ਨੂੰ ਇਹਨਾਂ ਪੈਸਿਆਂ ਨਾਲ ਕੋਈ ਵਪਾਰ ਕਰਨ ਲਈ ਕਿਹਾ, ਜਿਸ ਕੰਮ ਨਾਲ ਲਾਭ ਹੋਵੇ। ਆਪ ਜੀ ਭਾਈ ਬਾਲਾ ਜੀ ਦੇ ਨਾਲ ਈਸ਼ਵਰ ਦਾ ਗੁਣਗਾਨ ਕਰਦੇ ਹੋਏ ਜਾ ਰਹੇ ਸਨ। ਆਪ ਜੀ ਥੋੜੀ ਦੂਰ ਹੀ ਗਏ ਸਨ ਕਿ ਆਪ ਜੀ ਨੇ ਸਾਧੂਆਂ ਦੀ ਇੱਕ ਮੰਡਲੀ ਨੂੰ ਦੇਖਿਆ। ਆਪ ਜੀ ਨੇ ਭਾਈ ਬਾਲਾ ਨੂੰ ਕਿਹਾ ਕਿ ਮੈਨੂੰ ਤਾਂ ਇੱਥੇ ਹੀ ਸੱਚਾ ਸੌਦਾ ਨਜ਼ਰ ਆ ਰਿਹਾ ਹੈ। ਪਿਤਾ ਜੀ ਨੇ ਵੀ ਸੱਚਾ ਸੌਦਾ ਕਰਨ ਲਈ ਹੀ ਕਿਹਾ ਸੀ ਤੇ ਇਸ ਤੋਂ ਉੱਤਮ ਸੱਚਾ ਸੌਦਾ ਕੋਈ ਹੋਰ ਨਹੀਂ ਹੋ ਸਕਦਾ। ਭਾਈ ਬਾਲਾ ਜੀ ਨੇ ਕਿਹਾ ਕਿ ਤੁਹਾਨੂੰ ਪਿਤਾ ਕਾਲੂ ਜੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ, ਪਰ ਮੈਂ ਤਾਂ ਆਪ ਜੀ ਦਾ ਦਾਸ ਹਾਂ, ਆਪ ਜਿਵੇਂ ਕਹੋਗੇ ਮੈਂ ਉਵੇਂ ਹੀ ਕਰਾਂਗਾ। ਗੁਰੂ ਜੀ ਸਾਧੂਆਂ ਦੇ ਡੇਰੇ ਤੇ ਜਾ ਪੁੱਜੇ ਅਤੇ ਗੁਰੂ ਜੀ ਨੇ ਇੱਕ ਸਾਧੂ ਨੂੰ ਪੁੱਛਿਆ, ਸੰਤੋ, ਤੁਹਾਡੇ ਭੋਜਨ ਪਾਣੀ ਦੀ ਕੀ ਵਿਵਸਥਾ ਹੈ? ਸਾਧੂ ਨੇ ਕਿਹਾ, ਪੁੱਤਰ, ਕੋਈ ਦਾਨੀ ਭੋਜਨ ਲਿਆ ਦਿੰਦਾ ਹੈ ਤਾਂ ਅਸੀਂ ਭੋਜਨ ਕਰ ਲੈਂਦੇ ਹਾਂ, ਨਹੀਂ ਤਾਂ ਬਿਨਾਂ ਭੋਜਨ ਦੇ ਹੀ ਅਸੀਂ ਸਮਾਂ ਬਤੀਤ ਕਰਦੇ ਹਾਂ। ਇਹ ਸੁਣ ਕੇ ਨਾਨਕ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ ਕਿ ਇਹ ਸੌਦਾ ਤਾਂ ਬਹੁਤ ਹੀ ਵਧੀਆ ਹੈ। ਗੁਰੂ ਜੀ ਸਾਧੂਆਂ ਨੂੰ 20 ਰੁਪਏ ਦੇਣ ਲੱਗੇ, ਪਰ ਸਾਧੂਆਂ ਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, ਪੁੱਤਰ, ਅਸੀਂ ਰੁਪਏ ਨਹੀਂ ਲੈਂਦੇ, ਜੇਕਰ ਤੁਹਾਡੀ ਇੱਛਾ ਹੈ ਤਾਂ ਸਾਨੂੰ ਅਨਾਜ ਲਿਆ ਦਿਓ, ਅਸੀਂ ਆਪ ਭੋਜਨ ਤਿਆਰ ਕਰ ਲਵਾਂਗੇ। ਇਹ ਸੁਣ ਕੇ ਨਾਨਕ ਜੀ ਕੋਲ ਦੇ ਨਗਰ ਚੂੜਕਾਨੇ ਗਏ। ਉੱਥੇ ਸਾਰੇ ਤਰ੍ਹਾਂ ਦੀ ਰਸਦ ਖਰੀਦ ਕੇ ਇੱਕ ਬੈਲ ਗੱਡੀ ਵਿੱਚ ਲਦਵਾ ਕੇ ਸਾਧੂ ਸੰਨਿਆਸੀਆਂ ਨੂੰ ਦੇ ਕੇ ਵਾਪਸ ਘਰ ਨੂੰ ਪਰਤਣ ਲੱਗੇ। ਤਲਵੰਡੀ ਪਿੰਡ ਦੇ ਨਜ਼ਦੀਕ ਪਹੁੰਚੇ ਤਾਂ ਨਾਨਕ ਜੀ ਆਪਣੇ ਪਿੰਡ ਦੇ ਬਾਹਰ ਵਾਲੀ ਚੌਪਾਲ ਉੱਤੇ ਹੀ ਬੈਠ ਗਏ ਅਤੇ ਬਾਲੇ ਨੂੰ ਘਰ ਭੇਜ ਦਿੱਤਾ। ਜਦੋਂ ਪਿਤਾ ਕਾਲੂ ਜੀ ਨੂੰ ਪਤਾ ਚੱਲਿਆ ਕਿ ਬਾਲਾ ਤਾਂ ਪਰਤ ਆਇਆ ਹੈ, ਪਰ ਨਾਨਕ ਦਾ ਕਿਤੇ ਪਤਾ ਨਹੀਂ, ਤਾਂ ਉਹਨਾਂ ਨੇ ਤੁਰੰਤ ਬਾਲੇ ਨੂੰ ਸੱਦ ਕੇ ਸਾਰੀ ਜਾਣਕਾਰੀ ਪ੍ਰਾਪਤ ਕੀਤੀ। ਉਹਨਾਂ ਨੂੰ ਜਿਵੇਂ ਹੀ ਇਹ ਪਤਾ ਲੱਗਿਆ ਕਿ ਸਾਰੇ ਰੁਪਏ ਨਾਨਕ ਜੀ ਨੇ ਸਾਧੂਆਂ ਨੂੰ ਭੋਜਨ ਕਰਵਾਉਣ ਉੱਤੇ ਖਰਚ ਕਰ ਦਿੱਤੇ ਹਨ, ਤਾਂ ਉਹ ਗੁੱਸਾ ਹੋ ਉੱਠੇ ਅਤੇ ਨਾਨਕ ਜੀ ਦੀ ਖੋਜ ਵਿੱਚ ਚੱਲ ਦਿੱਤੇ। ਪਿਤਾ ਕਾਲੂ ਜੀ ਨੂੰ ਗੁੱਸੇ ਵਿੱਚ ਦੇਖ ਕੇ ਨਾਨਕ ਜੀ ਦੀ ਭੈਣ ਬੀਬੀ ਨਾਨਕੀ ਜੀ ਵੀ ਪਿਤਾ ਕਾਲੂ ਜੀ ਦੇ ਪਿੱਛੇ ਚਲੇ ਗਏ। ਨਾਨਕ ਜੀ ਨੂੰ ਖੋਜਦੇ ਖੋਜਦੇ ਪਿਤਾ ਕਾਲੂ ਜੀ ਸੁੱਕੇ ਤਲਾਬ ਦੇ ਕੋਲ ਜਾ ਪਹੁੰਚੇ। ਨਾਨਕ ਤਲਾਬ ਦੇ ਕੰਢੇ ਦੀ ਚੌਪਾਲ ਉੱਤੇ ਬੈਠੇ ਮਿਲ ਗਏ। ਪਿਤਾ ਕਾਲੂ ਜੀ ਕ੍ਰੋਧ ਵਿੱਚ ਨਾਨਕ ਜੀ ਕੋਲ ਆਏ ਅਤੇ ਉਹਨਾਂ ਨੇ ਨਾਨਕ ਜੀ ਨੂੰ ਪੁੱਛਿਆ, ਰੁਪਏ ਕਿੱਥੇ ਹਨ? ਨਾਨਕ ਜੀ ਵੱਲੋਂ ਕੋਈ ਜਵਾਬ ਨਾ ਪਾ ਕੇ ਕਾਲੂ ਜੀ ਨੇ ਨਾਨਕ ਜੀ ਦੇ ਗਲ ਉੱਤੇ ਇੱਕ ਥੱਪੜ ਜੜ ਦਿੱਤਾ। ਜਿਵੇਂ ਹੀ ਉਹਨਾਂ ਨੇ ਦੁਬਾਰਾ ਥੱਪੜ ਲਗਾਉਣ ਲਈ ਹੱਥ ਚੁੱਕਿਆ ਤਾਂ ਉੱਥੇ ਮੌਜੂਦ ਭੈਣ ਨਾਨਕੀ ਜੀ ਨੇ ਉਹਨਾਂ ਨੂੰ ਰੋਕ ਲਿਆ ਅਤੇ ਆਪਣੇ ਪਿਆਰੇ ਭਰਾ ਨੂੰ ਪਿਤਾ ਜੀ ਦੇ ਗੁੱਸੇ ਤੋਂ ਬਚਾ ਲਿਆ। ਇਹ ਘਟਨਾ ਸਾਰੇ ਤਲਵੰਡੀ ਨਗਰ ਵਿੱਚ ਫੈਲ ਗਈ ਕਿ ਕਾਲੂ ਜੀ ਨੇ ਨਾਨਕ ਜੀ ਦੀ ਮਾਰ ਕੁਟਾਈ ਕੀਤੀ ਹੈ। ਜਿਵੇਂ ਹੀ ਰਾਏ ਬੁਲਾਰ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਨਾਨਕ ਜੀ ਅਤੇ ਕਾਲੂ ਜੀ ਨੂੰ ਸੱਦਾ ਭੇਜ ਕੇ ਆਪਣੇ ਕੋਲ ਬੁਲਾਇਆ। ਰਾਏ ਬੁਲਾਰ ਜੀ ਨੇ ਕਾਲੂ ਜੀ ਉੱਤੇ ਗੁੱਸਾ ਕਰਿਆ ਅਤੇ ਕਿਹਾ, ਵੇਖੋ ਕਾਲੂ ਜੀ, ਮੈਂ ਪਹਿਲਾਂ ਵੀ ਕਈ ਵਾਰ ਆਪ ਜੀ ਨੂੰ ਆਖ ਚੁੱਕਿਆ ਹਾਂ ਕਿ ਨਾਨਕ ਜੀ ਨਾਲ ਭੁੱਲ ਕੇ ਵੀ ਬੁਰਾ ਵਰਤਾਅ ਨਹੀਂ ਕਰਨਾ, ਪਰ ਇੱਕ ਤੁਸੀਂ ਹੋ ਕੇ ਗੱਲ ਨੂੰ ਸਮਝਦੇ ਹੀ ਨਹੀਂ ਹੋ ਅਤੇ ਆਪਣੀ ਮਨਮਾਨੀ ਕਰਦੇ ਹੋ। ਅੱਜ ਇੱਕ ਗੱਲ ਗੱਠ ਬੰਨ੍ਹ ਲਓ ਕਿ ਨਾਨਕ ਜੀ ਜੋ ਵੀ ਕਾਰਜ ਕਰਨ ਉਸ ਵਿੱਚ ਰੁਕਾਵਟ ਨਾ ਪਾਉਣਾ। ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਹੈ ਤਾਂ ਮੈਂ ਉਸ ਨੁਕਸਾਨ ਦੀ ਪੂਰਤੀ ਕਰ ਦਿਆਂਗਾ। ਫਿਰ ਪਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਸਮਝਾਇਆ ਕਿ ਪੁੱਤਰ, ਮੇਰੇ ਸ਼ਬਦਾਂ ਦਾ ਮਤਲਬ ਇਹ ਨਹੀਂ ਸੀ ਕਿ ਤੂੰ ਸਾਰੇ ਰੁਪਏ ਇੱਕ ਵਾਰ ਵਿੱਚ ਹੀ ਖਰਚ ਕਰ ਦੇਵੇਂ। ਮੈਂ ਤਾਂ ਚਾਹੁੰਦਾ ਸੀ ਕਿ ਤੁਸੀਂ ਆਤਮ ਨਿਰਭਰ ਬਣੋ ਤਾਂ ਕਿ ਤੁਹਾਡਾ ਵਿਆਹ ਵੀ ਕੀਤਾ ਜਾ ਸਕੇ, ਕਿਉਂਕਿ ਤੁਹਾਡੀ ਕੁੜਮਾਈ ਹੋਏ ਨੂੰ 2 ਸਾਲ ਹੋ ਗਏ ਹਨ। ਇਸ ਪ੍ਰਕਾਰ ਸਮਝਾ ਬੁਝਾ ਕੇ ਪਿਤਾ ਜੀ ਨੇ ਫਿਰ ਨਾਨਕ ਜੀ ਨੂੰ ਵਪਾਰ ਲਈ ਰਾਜ਼ੀ ਕਰ ਲਿਆ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਪਸੰਦ ਆਊਗੀ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓਜ਼ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।